ਸੰਘਰਸ਼ ਬਚਾਓ ਕਮੇਟੀ ਨੇ ਅੱਜ ਇੱਥੇ ਇਕੱਠ ਕੀਤਾ ਗਾ। ਉਹਦੇ ਵਿੱਚ ਕਿਹਾ ਗਾ ਵੀ ਜਿਹੜੇ ਰਾਜਕਰਤਾ ਪਾਰਟੀ ਹੈਗੀ Bhagwant Mann ਸਰਕਾਰ ਦੇ, ਜਿਹੜੀ ਇਹ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਨੇਗੇ, ਉਹ ਸਾਡੇ ਪਿੰਡ ਆ ਕੇ ਕੋਈ ਉਹਦੇ ਫਾਇਦੇ ਨਾ ਗਿਣਾਉਣ। ਸਾਨੂੰ ਸਾਰਾ ਪਤਾ ਵੀ ਸਾਡੇ ਨਾਲ ਠੱਗੀ ਕਿਵੇਂ ਵੱਜ ਰਹੀ ਹੈਗੀ। ਜਿਹੜੀ ਇਹ ਜ਼ਮੀਨ ਹੈਗੀ, ਇਹ ਧੋਖੇ ਨਾਲ ਕਿਸਾਨਾਂ ਤੋਂ ਲੈ ਕੇ ਇਹ ਕਾਰਪੋਰੇਟ ਘਰਾਣਿਆਂ ਨੂੰ ਸੰਭਾਉਣਾ ਚਾਹੁੰਦੇ ਨੇਗੇ। ਵੀ ਸਾਡੀ ਨੀਤੀ ਹੈਗੀ, ਜਿਹੜਾ ਸੰਯੁਕਤ ਮੋਰਚੇ ਨੇ ਇੱਕ ਜ਼ਮੀਨ ਬਚਾਓ ਸੰਘਰਸ਼ ਕਮੇਟੀ ਆ, ਇਹਨਾਂ ਦੀ ਪਿੱਠ ਤੇ ਆਇਆਗਾ। ਪੂਰੇ ਪੰਜਾਬ ਦੇ ਵਿੱਚ 65,000 ਏਕੜ ਜ਼ਮੀਨ ਜਿਹੜੀ ਰੋਕਣ ਜਾ ਰਹੇ ਨੇ, ਉਹਦੇ ਸਬੰਧ ਦੇ ਵਿੱਚ ਸੰਯੁਕਤ ਮੋਰਚੇ ਨੇ ਫੈਸਲਾ ਕੀਤਾ, ਜਿੱਥੇ ਵੀ ਜ਼ਮੀਨ ਰੁਕੂਗੀ ਉੱਥੇ ਅਸੀਂ ਪਹਿਰਾ ਦੇਵਾਂਗੇ। ਅਸੀਂ ਇਹ ਜਿਹੜਾ ਸੰਘਰਸ਼ ਹੈਗਾ ਇਹ ਜਨ ਜਨ ਤੱਕ ਲੈ ਕੇ ਜਾਵਾਂਗੇ। ਅਸੀਂ ਕਿਰਤੀ ਲੋਕਾਂ ਨੂੰ ਇਕੱਠੇ ਕਰਕੇ ਇਹ ਲੜਾਈ ਲੜਾਂਗੇ। ਜਦੋਂ ਕਿਰਤੀ ਲੋਕ ਇਕੱਠੇ ਹੋ ਗਏ, ਇਹ ਭਰਾਵੋ ਪਹਿਲਾਂ ਦਿੱਲੀ ਦੇ ਵਿੱਚ ਵੀ ਕਿਰਤੀ ਲੋਕ ਇਕੱਠੇ ਹੋ ਕੇ ਤਿੰਨ ਕਾਲੇ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਹਾਂ। ਹੁਣ ਇੱਥੇ ਵੀ ਜਿਹੜੀ ਲੈਂਡ ਪੂਲਿੰਗ ਨੀਤੀ ਹੈਗੀ, ਠੂਠਿਆਂ ਵਾਲੀ ਦੇ ਵਿੱਚ 212 ਏਕੜ ਜ਼ਮੀਨ ਰੋਕ ਰਹੇ ਨੇ, ਉਹ ਵੀ ਅਸੀਂ ਲੋਕਾਂ ਤੱਕ ਕਿਰਤੀ ਲੋਕਾਂ ਨੂੰ ਇਕੱਠੇ ਕਰਕੇ ਇਹ ਸੰਘਰਸ਼ ਵਿੱਢਾਂਗੇ। 30 ਤਰੀਕ ਨੂੰ ਵੱਡਾ ਟਰੈਕਟਰ ਮਾਰਚ ਕਰਨ ਜਾ ਰਹੇ ਹਾਂ, ਠੂਠਿਆਂ ਵਾਲੀ ਦੇ ਵਿੱਚੋਂ ਮਾਨਸਾ ਤੱਕ ਲੈ ਕੇ ਜਾਵਾਂਗੇ। ਇਹ ਸੰਘਰਸ਼ ਪੂਰਾ ਤਿੱਖਾ ਕਰਕੇ 30 ਤਰੀਕ ਨੂੰ ਅਸੀਂ 24 ਤਰੀਕ ਨੂੰ ਲੁਧਿਆਣੇ ਦੇ ਵਿੱਚ ਵੱਡੀ ਰੈਲੀ ਕਰਕੇ ਉੱਥੇ ਵੀ ਜਾ ਕੇ ਅਸੀਂ ਮਤਲਬ ਸਾਰੇ ਪੰਜਾਬ ਦਾ ਇਕੱਠ ਕਰਾਂਗੇ। ਉੱਥੇ ਜਾ ਕੇ ਦਿਖਾਵਾਂਗੇ Bhagwant Mann ਸਰਕਾਰ ਨੂੰ ਵੀ ਆਹ ਲੋਕ ਇਕੱਠੇ ਹੋ ਗਏ। ਜਦੋਂ ਕਿਰਤੀ ਲੋਕ ਇਕੱਠੇ ਹੋ ਗਏ, ਕੁਛ ਵੀ ਨਹੀਂ ਉਹ ਰਹਿਣ ਦਿੰਦੇ। ਸਰਕਾਰ ਨੂੰ ਜ਼ਮੀਨ ਨਹੀਂ ਖੋਹਣ ਦੇਵਾਂਗੇ। ਜਦੋਂ
ਮਤਲਬ ਕਈ ਕਿਸਾਨਾਂ ਦੀ ਜਿਹੜੀ 212 ਏਕੜ ਜ਼ਮੀਨ ਲੈਂਡ ਪੂਲਿੰਗ ਪਾਲਿਸੀ ਤਹਿਤ ਨਵੀਆਂ ਕਲੋਨੀ ਕੱਟਣ ਦੇ ਲਈ ਸਰਕਾਰ ਨੇ ਫਰਮਾਨ ਜਿਹੜਾ ਜਾਰੀ ਕੀਤਾ, ਤਾਂ ਸਰਕਾਰ ਜਿੱਥੇ ਪੂਰੇ ਪੰਜਾਬ ਦੇ ਵਿੱਚ 65,000 ਏਕੜ ਜ਼ਮੀਨ ਰੋਕਣ ਜਾ ਰਹੀ ਆ, ਤਾਂ ਮੁੱਖ ਮੰਤਰੀ ਤੋਂ ਲੈ ਕੇ ਇਹਨਾਂ ਦੇ ਸਾਰੇ MLA ਜਾਂ ਹੋਰ ਜਿਹੜੇ ਇਹਨਾਂ ਦੇ ਕੋਈ ਅਹੁਦੇਦਾਰ ਨੇ, ਉਹ ਪਿੰਡਾਂ 'ਚ ਜਾਂਦੇ ਆ, ਦੋ ਚਾਰ ਕਿਸਾਨਾਂ ਦੀਆਂ ਫੋਟੋਆਂ ਪਾ ਕੇ ਕਹਿੰਦੇ ਦੇਖੋ ਕਿਸਾਨ ਤਾਂ ਖੁਸ਼ ਹੈ, ਕਿਸਾਨ ਸਾਡੀ ਸਹਿਮਤੀ ਪਾਲਿਸੀ ਦੇ ਨਾਲ ਸਹਿਮਤ ਹੈ। ਅੱਜ ਅਸੀਂ ਮਾਨਸਾ ਜ਼ਿਲ੍ਹੇ ਦੇ ਪਿੰਡ ਠੂਠਿਆਂ ਵਾਲੀ ਜਿਹੜੀ ਜ਼ਮੀਨ ਬਚਾਓ ਸੰਘਰਸ਼ ਕਮੇਟੀ ਹੈ, ਸਮੁੱਚਾ ਨਗਰ ਹੈ, ਸਮੁੱਚੇ ਜਿਹੜੇ ਕਿਸਾਨਾਂ ਦੀ ਜ਼ਮੀਨ ਇੱਥੇ ਆਈ ਉਹਨਾਂ ਦਾ ਇਕੱਠ ਹੋਇਆ ਹੈ। ਇਹਨਾਂ ਨੇ ਬਕਾਇਦਾ ਤੇ ਅਸੀਂ ਸੰਯੁਕਤ ਮੋਰਚੇ ਵੱਲੋਂ ਸਹਿਯੋਗ ਨਾਲ ਇੱਕ ਬੈਨਰ ਆ ਜਿਹੜੇ ਦੋ ਮੇਨ ਵੀਹਾਂ ਦੇ ਉੱਤੇ ਲਾਤੇ, ਜਿਹਦੇ ਉੱਤੇ ਪਿੰਡ ਵਾਸੀਆਂ ਨੇ ਲਿਖਿਆ ਕਿ ਸਾਡੇ ਪਿੰਡ ਦਾ ਕੋਈ ਵੀ ਕਿਸਾਨ ਜ਼ਮੀਨ ਦੇਣ ਨੂੰ ਤਿਆਰ ਨਹੀਂ। ਸਾਡੇ ਪਿੰਡ ਦੇ ਵਿੱਚ ਰਾਜਕਰਤਾ ਪਾਰਟੀ ਦਾ ਕੋਈ MLA, ਕੋਈ ਮੰਤਰੀ, ਕੋਈ ਆਗੂ, ਕੋਈ ਵਰਕਰ ਜਾਂ ਕੋਈ ਅਧਿਕਾਰੀ ਸਾਨੂੰ ਇਹ ਜ਼ਮੀਨ ਅਕਵਾਇਰ ਹੋਣ ਸੰਬੰਧੀ ਝੂਠੇ ਫਾਇਦੇ ਗਿਣਾਉਣ ਵਾਸਤੇ ਸਾਡੇ ਪਿੰਡ ਦੇ ਵਿੱਚ ਨਾ ਆਵੇ। ਜੇ ਕੋਈ ਆਊਗਾ ਤਾਂ ਉਹਦਾ ਘਿਰਾਓ ਕੀਤਾ ਜਾਊਗਾ। ਸੋ ਇਸ ਕਰਕੇ ਅਸੀਂ ਵੀ ਕਹਿਣਾ ਚਾਹੁੰਦੇ ਹਾਂ ਜਥੇਬੰਦੀਆਂ ਵੱਲੋਂ ਕਿ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਟਰੈਕਟਰ ਮਾਰਚ ਕਰ ਰਹੇ ਹਾਂ 30 ਤਰੀਕ ਨੂੰ, ਇਸੇ ਪਿੰਡ ਦੇ ਵਿੱਚੋਂ ਕਾਫਲਾ ਚੱਲੂਗਾ, ਤਾਂ ਲੁਧਿਆਣੇ ਦੇ ਵਿੱਚ ਅਗਲੇ ਮੁੱਲਾਂਪੁਰ ਦੇ ਵਿੱਚ ਅਗਲੇ ਮਹੀਨੇ ਦੀ 24 ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਬਹੁਤ ਵੱਡੀ ਰੈਲੀ ਕਰ ਰਿਹਾ ਜ਼ਮੀਨਾਂ ਦੇ ਮਾਮਲੇ ਤੇ। ਆਉਣ ਵਾਲੇ ਸਮੇਂ 'ਚ ਇਹ ਜਿਹੜਾ ਮੁੱਖ ਮੰਤਰੀ ਸਾਹਿਬ Bhagwant Mann ਜੀ ਪ੍ਰਾਪਰਟੀ ਡੀਲਰ ਦਾ ਕੰਮ ਕਰ ਰਿਹਾ, ਅਸੀਂ ਇਸੇ Bhagwant Mann ਤੋਂ ਐਡਾ ਵੱਡਾ ਅੰਦੋਲਨ ਖੜ੍ਹਾ ਕਰਕੇ ਇਹਨਾਂ ਦੇ ਮੂੰਹੋਂ ਕਹਾਵਾਂਗੇ ਕਿ ਜਿਹੜੀ ਅਸੀਂ ਪਾਲਿਸੀ ਲੈ ਕੇ ਆਏ ਹਾਂ ਬੜੀ ਗਲਤ ਹੈ, ਇਹ ਪਾਲਿਸੀ ਨੂੰ ਅਸੀਂ ਵਾਪਸ ਲੈਂਦੇ ਹਾਂ। ਉਹਦੇ ਲਈ ਤਿਆਰੀਆਂ ਅਸੀਂ ਵਿੱਢ ਦਿੱਤੀਆਂ ਨੇ।